ਸਤਿ ਸ਼੍ਰੀ ਅਕਾਲ ਸਾਥੀਓ, ਮੈਂ ਕੁਲਦੀਪ ਸਿੰਘ ਬਰਮਾਲੀਪੁਰ, ਤੁਸੀਂ ਵੇਖ ਰਹੇ ਹੋ Awaaz E Khalak. ਪੰਜਾਬ ਦੇ ਸੋਸ਼ਲ ਮੀਡੀਆ ਦੇ ਉੱਤੇ ਇਸ ਵੇਲੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਹੋਰਾਂ ਵੱਲੋਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਵੇਲੇ ਅਤੇ ਸਰਦਾਰ ਸ਼੍ਰੀ rajivgandhi ਜੀ ਦੇ ਵੇਲੇ ਦੀਆਂ ਕੁਝ ਘਟਨਾਵਾਂ ਸਾਂਝੀਆਂ ਕਰਕੇ ਇੱਕ ਨਵੀਂ ਬਹਿਸ ਛੇੜ ਦਿੱਤੀ ਗਈ ਹੈ। ਕੈਪਟਨ ਅਮਰਿੰਦਰ ਸਿੰਘ ਉਮਰ ਦੇ 82ਵੇਂ ਵਰ੍ਹੇ ਵਿੱਚ ਇੱਕ ਨਿੱਜੀ ਚੈਨਲ ਨਾਲ ਗੱਲਬਾਤ ਕਰਦੇ ਨੇ। ਗੱਲਬਾਤ ਕਰਦਿਆਂ ਕਹਿੰਦੇ ਨੇ ਕਿ ਮੈਂ ਦੋ ਤਿੰਨ ਵੇਰਾਂ ਕੋਸ਼ਿਸ਼ ਕੀਤੀ, ਮਰਹੂਮ ਪ੍ਰਧਾਨ ਮੰਤਰੀ ਰਾਜੀਵ ਗਾਂਧੀ ਚਾਹੁੰਦੇ ਸਨ ਕਿ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਨਾਲ ਉਹਨਾਂ ਦੀ ਮੁਲਾਕਾਤ ਕਰਵਾ ਦਿੱਤੀ ਜਾਵੇ। ਉਹ ਕਹਿੰਦੇ, ਮੈਂ ਰਾਜੀਵ ਗਾਂਧੀ ਪਰਿਵਾਰ ਦੇ ਨੇੜੇ ਸੀ ਤੇ ਮਿਸਿਸ ਗਾਂਧੀ ਵੱਲੋਂ ਸਾਨੂੰ ਵਾਰ-ਵਾਰ ਰੋਕਿਆ ਗਿਆ। ਇੱਕ ਵੇਰਾ ਐਸਾ ਸਮਾਂ ਆਇਆ, ਕੈਪਟਨ ਅਮਰਿੰਦਰ ਸਿੰਘ ਵੱਲੋਂ ਇਹ ਗੱਲ ਲੋਕਾਂ ਦੇ ਸਾਹਮਣੇ ਰੱਖੀ ਗਈ ਹੈ। ਇੱਕ ਚੈਨਲ ਨਾਲ ਗੱਲਬਾਤ ਕਰਦਿਆਂ ਬਹੁਤ ਚਰਚਾ ਦੇ ਵਿੱਚ ਹੈ ਕਿ ਅਸੀਂ ਪਟਿਆਲਾ ਜਿਹੜਾ ਫੌਜ ਦਾ ਏਅਰਬੇਸ ਹੈ, ਮਿਲਟਰੀ ਬੇਸ ਹੈ, ਉੱਥੇ ਇਹ ਮੀਟਿੰਗ ਤੈਅ ਹੋ ਗਈ ਤੇ ਸਾਬਕਾ ਮੁੱਖ ਮੰਤਰੀ ਕਹਿੰਦੇ ਨੇ ਕਿ ਇਸ ਮੀਟਿੰਗ ਲਈ ਸਾਰਾ ਆਧਾਰ ਤਿਆਰ ਕਰ ਲਿਆ ਗਿਆ। ਮਰਹੂਮ ਪ੍ਰਧਾਨ ਮੰਤਰੀ ਰਾਜੀਵ ਗਾਂਧੀ ਦਿੱਲੀ ਤੋਂ ਚੱਲੇ ਵੀ ਮੀਟਿੰਗ ਵਿੱਚ, ਪਰੰਤੂ ਪਿੱਛੋਂ ਮਰਹੂਮ ਪ੍ਰਧਾਨ ਮੰਤਰੀ ਸ਼੍ਰੀਮਤੀ ਇੰਦਰਾ ਗਾਂਧੀ ਦਾ ਫੋਨ ਆਇਆ ਤੇ ਰਾਜੀਵ ਗਾਂਧੀ ਨੂੰ ਵਾਪਸ ਬੁਲਾ ਲਿਆ ਗਿਆ ਤੇ ਉਹਨਾਂ ਦਾ ਇਸ ਗੱਲ ਨੂੰ ਲੈ ਕੇ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਨਾਲ ਮਨਮੁਟਾਵ ਵੀ ਹੋਇਆ ਤੇ ਇਸ ਸਾਰੇ ਕਾਸੇ ਦੇ ਸੂਤਰਧਾਰ ਦੇ ਪਿੱਛੇ ਉਹਨਾਂ ਦੇ ਨਜ਼ਦੀਕੀ ਰਿਸ਼ਤੇਦਾਰ ਭਾਵ ਸਾਢੂ ਸਾਹਿਬ simranjeetSinghmahan, ਜਿਹੜੇ ਕਿ ਐਸਐਸਪੀ ਫਰੀਦਕੋਟ ਸਨ, ਜਿਨ੍ਹਾਂ ਨੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨਾਲ ਜਿਹੜੀ ਕਿ ਮੁਲਾਕਾਤ ਤੈਅ ਕਰਵਾਈ ਸੀ, ਵਿੱਚ ਵਿਚੋਲੇ ਪੈ ਕੇ ਮੁਲਾਕਾਤ ਸੰਤਾਂ ਨੂੰ ਮਨਾਇਆ ਸੀ ਕਿ ਉਹ ਰਾਜੀਵ ਗਾਂਧੀ ਨਾਲ ਮੁਲਾਕਾਤ ਜ਼ਰੂਰ ਕਰਨ। ਤਾਂ ਇਸ ਮੁਲਾਕਾਤ ਦੇ ਚੱਲਦਿਆਂ ਮਰਹੂਮ ਪ੍ਰਧਾਨ ਮੰਤਰੀ ਰਾਜੀਵ ਗਾਂਧੀ ਉਹਨਾਂ ਨੂੰ ਮਿਲਣ ਲਈ ਦੁਬਾਰਾ ਚੱਲੇ, ਦੁਬਾਰਾ ਵੀ ਉਹਨਾਂ ਨੂੰ ਮੈਸੇਜ ਆਇਆ ਤੇ ਰਾਜੀਵ ਗਾਂਧੀ ਵਾਪਸ ਮੁੜ ਗਏ ਸਨ, ਜਿਨ੍ਹਾਂ ਦਾ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਇੱਕ ਤਰ੍ਹਾਂ ਨਾਲ ਵਿਰੋਧ ਕੀਤਾ ਸੀ, ਗੁੱਸਾ ਕੀਤਾ ਸੀ। ਇਹ ਸਾਰੇ ਤੱਥ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਮੀਡੀਆ ਦੇ ਸਾਹਮਣੇ ਰੱਖਦੇ ਨੇ। ਬੜੀ ਲੰਮੀ ਗੱਲ ਉਹਨਾਂ ਨੇ ਮੀਡੀਆ ਦੇ ਨਾਲ ਖੁੱਲ੍ਹ ਕੇ ਕੀਤੀ, ਪਹਿਲੀ ਵਾਰ ਕੀਤੀ ਤੇ ਪਹਿਲੀ ਵਾਰ ਇੱਕ ਅਜਿਹੇ ਚਿਹਰੇ ਸਾਹਮਣੇ ਆਏ ਕਿ ਆਖਰ ਕਿਸੇ ਵੇਲੇ ਜਦੋਂ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਜਦੋਂ ਉਹਨਾਂ ਦੀ ਥੋੜ੍ਹੀ ਥੋੜ੍ਹੀ ਗੱਲ ਸੀ ਜਿਹੜੀ ਕੋਈ ਬਣ ਰਹੀ ਸੀ ਤੇ ਕਿਵੇਂ ਇਹਨਾਂ ਦੇ ਵਿੱਚ ਵਿਚੋਲੇ ਪੈ ਪੈ ਕੇ ਕਿਵੇਂ ਕੇਂਦਰ ਨਾਲ, ਸੈਂਟਰ ਨਾਲ ਕਿਵੇਂ ਮੀਟਿੰਗਾਂ ਹੁੰਦੀਆਂ ਰਹੀਆਂ ਤੇ ਕਿਹੜੇ ਕਿਹੜੇ ਲੋਕਾਂ ਨੇ ਕੀ ਕੀ ਭੂਮਿਕਾ ਅਦਾ ਕੀਤੀ। ਕੈਪਟਨ ਅਮਰਿੰਦਰ ਸਿੰਘ ਮਰਹੂਮ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦਾ ਨਾਮ ਵੀ ਲੈਂਦੇ ਨੇ ਕਿ ਉਹ ਨਹੀਂ ਚਾਹੁੰਦੇ ਸਨ ਤੇ ਕੈਪਟਨ ਅਮਰਿੰਦਰ ਸਿੰਘ ਇਹ ਵੀ ਕਹਿੰਦੇ ਨੇ, ਜਦੋਂ ਅਸੀਂ ਦਰਬਾਰ ਸਾਹਿਬ ਦੇ ਵਿੱਚ, ਪਰਿਕਰਮਾ ਦੇ ਵਿੱਚ ਜਾਂ ਸ਼੍ਰੀ ਅਕਾਲ ਤਖਤ ਸਾਹਿਬ ਜਾਂ ਜਿੱਥੇ ਸੰਤ ਨਿਵਾਸ ਕਰਦੇ ਸਨ, ਉੱਥੇ ਜਾਂਦੇ ਸੀ ਤਾਂ ਕਿੰਨੇ ਰਾਈਫਲਾਂ ਵਾਲੇ ਖੜ੍ਹੇ ਹੁੰਦੇ ਸੀ ਤੇ ਕਿਵੇਂ ਕਿਵੇਂ ਸਾਡਾ ਮਿਲਣ ਦਾ ਪ੍ਰੋਗਰਾਮ ਤੈਅ ਹੁੰਦਾ ਸੀ। ਜਦੋਂ ਇਹ ਸਾਰੀਆਂ ਘਟਨਾਵਾਂ ਨੂੰ ਇਤਿਹਾਸ ਬਣਿਆ ਵੇਖਦੇ ਹਾਂ ਤਾਂ ਇੱਕ ਵੇਰਾ ਸ਼ਾਇਦ ਤੁਹਾਡਾ ਤੇ ਸ਼ਾਇਦ ਮੇਰਾ ਵੀ ਮਨ, ਕਿਉਂਕਿ ਮੈਂ ਉਦੋਂ ਛੋਟਾ ਸਾਂ, ਮੈਂ ਪੜ੍ਹਿਆ ਸਿਰਫ, ਮੈਂ ਵੇਖਿਆ ਕੁਝ ਨਹੀਂ, ਤੇ ਤੁਹਾਨੂੰ ਵੀ ਸਾਰਿਆਂ ਨੂੰ ਇਹ ਲੱਗਦਾ ਹੋਵੇਗਾ ਕਿ ਆਖਰ ਇਹਨਾਂ ਸਾਰੀਆਂ ਘਟਨਾਵਾਂ ਦੇ ਪਿੱਛੇ ਕੀ ਕੀ ਵਾਪਰਿਆ ਹੋਵੇਗਾ, ਕਿਹੜੀਆਂ ਕਿਹੜੀਆਂ ਗੂੰਦਾਂ ਗੁੰਦੀਆਂ ਗਈਆਂ ਹੋਣਗੀਆਂ, ਕਿਵੇਂ ਕਿਵੇਂ ਪੰਜਾਬ ਦੀ ਬਰਬਾਦੀ ਦੀ ਇਬਾਰਤ ਲਿਖੀ ਗਈ ਹੋਵੇਗੀ, ਕਿਵੇਂ ਕਿਵੇਂ ਪੰਜਾਬ ਦੇ ਵਿੱਚ ਪੁਲਿਸ ਦੁਆਰਾ ਮੌਤ ਦਾ ਤਾਂਡਵ ਨੱਚਿਆ ਗਿਆ ਤੇ ਕਿਵੇਂ ਕਿਵੇਂ ਖਾੜਕੂ ਸਫਾਂ ਦੁਆਰਾ ਇਸ ਖੁਸ਼ਹਾਲ ਸਟੇਟ ਨੂੰ ਕਿਸ ਤਰੀਕੇ ਨਾਲ ਆਜ਼ਾਦੀ ਦੀ ਇੱਕ ਤਰ੍ਹਾਂ ਨਾਲ ਚੁੱਪਣਗਾਹ ਬਣਾਇਆ ਗਿਆ। ਬੜਾ ਕੁਝ ਵਾਪਰਿਆ। ਅੱਜ ਜਦੋਂ ਕੈਪਟਨ ਅਮਰਿੰਦਰ ਸਿੰਘ ਬੋਲਦੇ ਆ ਤੇ ਪਿਆਰੇ ਸਾਥੀਓ, ਇਹਨਾਂ ਗੱਲਾਂ ਦਾ ਕਿਤੇ ਗੁੱਸਾ ਵੀ ਨਾ ਕਰਿਓ। ਜਿਹੜੇ ਪਾਠਕ, ਜਿਹੜੇ ਦਰਸ਼ਕ ਸਾਡੇ ਸੁਣਨ ਵਾਲੇ ਨੇ, ਉਹ ਗੁੱਸਾ ਨਾ ਕਰਕੇ ਇੱਕ ਗੱਲ ਨੂੰ ਜ਼ਰੂਰ ਘੋਖਣ ਵਾਚਣ ਦਾ ਯਤਨ ਕਰਨ ਕਿ ਜਦੋਂ ਸੈਂਟਰ ਨਾਲ ਕਿਸੇ ਵੀ ਕਿਸੇ ਰੂਪ ਵਿੱਚ ਗੱਲਬਾਤ ਹੁੰਦੀ ਸੀ, ਸਿਆਣੇ ਤੇ ਸੰਜੀਦਾ ਸੱਜਣ, ਅੱਜ ਕੈਪਟਨ ਅਮਰਿੰਦਰ ਸਿੰਘ ਕਹਿ ਰਹੇ ਨੇ ਕਿ ਸੰਤ ਜਰਨੈਲ ਸਿੰਘ ਬਿਲਕੁਲ ਸਿਆਣੇ ਸਨ, ਦੂਰ ਅੰਦੇਸ਼ ਸਨ, ਉਹ ਸੰਭਾਵੀ ਨੁਕਸਾਨ ਬਾਰੇ ਜਾਣਦੇ ਸਨ। ਤੇ ਅੱਜ ਇੱਕ ਪੁਰਾਣੀ ਵੀਡੀਓ simranjeetSinghmahan ਦੀ ਵੀ ਉਹਨਾਂ ਦਿਨਾਂ ਦੇ ਵਿੱਚ ਸ਼ਾਇਦ ਉਹ ਵੀ ਵਾਇਰਲ ਹੋ ਗਈ ਹੈ। ਉਹ ਵੀ ਕਹਿ ਰਹੇ ਨੇ ਕਿ ਮੈਂ ਕਿਵੇਂ ਕਿਵੇਂ ਸੰਤ ਜਰਨੈਲ ਸਿੰਘ ਉਹਨਾਂ ਦੇ ਲਾਇਸੈਂਸ ਬਣਵਾਏ, ਕਿਵੇਂ ਕਿਵੇਂ ਸੰਤ ਜਰਨੈਲ ਸਿੰਘ ਉਹਨਾਂ ਦੇ ਸਿੰਘਾਂ ਨੂੰ ਪਾਸਪੋਰਟ ਬਣਾਉਣ ਦਾ ਲਾਰਾ ਲਾਇਆ। ਤੇ ਸੰਤ ਜਰਨੈਲ ਸਿੰਘ ਉਹ ਵੀ ਕਹਿੰਦੇ ਨੇ ਕਿ ਦੂਰ ਅੰਦੇਸ਼ ਸਨ। ਤੇ ਜੇ ਦੂਰ ਅੰਦੇਸ਼ ਸਨ ਤੇ ਸੰਤ ਜਰਨੈਲ ਸਿੰਘ ਵੱਲੋਂ ਸੰਤ ਹਰਚੰਦ ਸਿੰਘ ਲੌਂਗੋਵਾਲ ਉਹਨਾਂ ਨੂੰ ਸੈਂਟਰ ਦੇ ਨਾਲ ਗੱਲਬਾਤ ਕਰਨ ਦਾ ਸੱਦਾ ਵੀ ਦਿੱਤਾ ਗਿਆ, ਗੱਲਬਾਤ ਕੀਤੀ ਵੀ ਗਈ ਤੇ ਫਿਰ ਵੀ ਉਹਨਾਂ ਦੀ ਹੱਤਿਆ ਕਰ ਦਿੱਤੀ। ਇਹਨਾਂ ਸਾਰੀਆਂ ਚੀਜ਼ਾਂ ਵਿੱਚੋਂ ਕਿਹੜੀਆਂ ਚੀਜ਼ਾਂ ਠੀਕ ਸੀ, ਇਹ ਅਸੀਂ ਤੁਹਾਡੇ ਕੋਲੋਂ ਜਾਣਨਾ ਚਾਹੁੰਦੇ ਹਾਂ। ਅੱਜ ਜਦੋਂ ਕੈਪਟਨ ਅਮਰਿੰਦਰ ਸਿੰਘ ਉਹਨਾਂ ਵੇਲਿਆਂ ਦੀ ਗੱਲ ਕਰਦੇ ਨੇ ਜਦੋਂ ਉਹ ਭਰ ਜਵਾਨੀ ਦੇ ਵਿੱਚ ਸਨ ਤੇ ਬਹੁਤ ਕੁਝ ਕਰਦੇ ਸਨ, ਕਰ ਸਕਦੇ ਸਨ, ਕਿਉਂਕਿ ਦੇਸ਼ ਦੇ ਮਰਹੂਮ ਪ੍ਰਧਾਨ ਮੰਤਰੀ ਰਾਜੀਵ ਗਾਂਧੀ ਉਹਨਾਂ ਦੇ ਦੋਸਤ ਸਨ। ਉਹਨਾਂ ਦੀ ਮੈਰਿਜ ਦੇ ਵਿੱਚ, ਸ਼ਾਦੀ ਦੇ ਵਿੱਚ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਸੀ। ਉਹਨਾਂ ਸ਼ਾਦੀ ਦੇ ਔਖੇ ਟਾਈਮ ਰਾਜੀਵ ਗਾਂਧੀ ਹੋਰਾਂ ਨੂੰ ਸੰਭਾਲਿਆ ਤੇ ਬਹੁਤ ਨੇੜਤਾ ਉਸ ਪੱਧਰ ਦੀ ਸੀ, ਪਰੰਤੂ ਮਸਲੇ ਕਿਉਂ ਉਲਝ ਗਏ, ਤਾਣੀਆਂ ਕਿਉਂ ਉਲਝ ਗਈਆਂ? ਤੇ ਜੇ ਸੰਤ ਜਰਨੈਲ ਸਿੰਘ ਨਾਲ ਇੰਨੀ ਨੇੜਤਾ ਸੀ ਕੈਪਟਨ ਅਮਰਿੰਦਰ ਸਿੰਘ ਉਹਨਾਂ ਦੀ, ਫਿਰ ਤਾਣੀਆਂ ਉਲਝਦੀਆਂ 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 ਇੰਨੀਆਂ ਜ਼ਿਆਦਾ ਕਿਵੇਂ ਉਲਝ ਗਈਆਂ? ਇਹ ਬਹੁਤ ਵੱਡਾ ਸਵਾਲ ਹੈ ਜਿਹੜਾ ਸਾਡੇ ਤੁਹਾਡੇ ਜ਼ਿਹਨ ਦੇ ਵਿੱਚ ਆਉਂਦਾ ਹੈ। ਕਦੇ ਸੈਂਟਰ ਨਾਲ ਕਿਸੇ ਪੱਧਰ ਤੇ ਗੱਲਬਾਤ, ਕਦੇ ਕਿਸੇ ਪੱਧਰ ਤੇ ਗੱਲਬਾਤ, ਕਦੇ ਕਿਸੇ ਪੱਧਰ ਤੇ ਗੱਲਬਾਤ ਦੀਆਂ ਕੋਸ਼ਿਸ਼ਾਂ ਹੁੰਦੀਆਂ ਰਹੀਆਂ, ਪਰੰਤੂ ਇਸ ਵਿਚਾਰਧਾਰਾ ਦਾ ਵਿਰੋਧ ਵੀ ਲਗਾਤਾਰ ਖੜ੍ਹਾ ਹੁੰਦਾ ਰਿਹਾ। ਅੱਜ ਜਦੋਂ ਕੈਪਟਨ ਅਮਰਿੰਦਰ ਸਿੰਘ ਉਹਨਾਂ ਚੀਜ਼ਾਂ ਨੂੰ ਸਾਹਮਣੇ ਲੈ ਕੇ ਆ ਰਹੇ ਨੇ, ਇਹਦੇ ਵਿਚਾਲੇ ਵਿਚਾਲੇ ਉਹ ਦੋ ਤਿੰਨ ਵੇਰਾਂ ਸਟੇਟ ਦੇ ਮੁੱਖ ਮੰਤਰੀ ਵੀ ਬਣ ਗਏ ਨੇ, ਦੋ ਵੇਰਾਂ, ਤੇ ਮੁੱਖ ਮੰਤਰੀ ਤੋਂ ਇਲਾਵਾ ਉਹ ਕੇਂਦਰੀ ਵਜ਼ੀਰ ਵੀ ਰਹਿ ਗਏ ਨੇ। ਤੇ ਇਸ ਦੌਰਾਨ ਮਰਹੂਮ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਤੇ ਮਰਹੂਮ ਪ੍ਰਧਾਨ ਮੰਤਰੀ ਰਾਜੀਵ ਗਾਂਧੀ ਨਾਲ ਉਹਨਾਂ ਦੀ ਕਿੰਨੀ ਨੇੜਤਾ ਰਹੀ। ਤੇ ਅੱਜ ਜਦੋਂ ਮੀਡੀਆ ਦੇ ਰੂਬਰੂ ਹੋ ਕੇ ਇਹਨਾਂ ਗੱਲਾਂ ਦਾ ਪਰਦਾ ਫਾਸ਼ ਕਰਦੇ ਨੇ ਤੇ ਜ਼ਿਹਨ ਵਿੱਚ ਆਉਂਦਾ ਹੈ ਕਿ ਅਸੀਂ ਸੰਭਲੇ ਕਿਉਂ ਨਾ।
ਅਸੀਂ ਬਚ ਕਿਉਂ ਨਾ ਸਕੇ? ਸਾਡੀ ਸਟੇਟ ਜਿਹੜੀ 50 ਸਾਲ ਪਿੱਛੇ ਚਲੀ ਗਈ, ਉਹ ਸਟੇਟ ਬਚ ਕਿਉਂ ਨਾ ਸਕੀ? ਉਹ ਤੇ ਡਾਕਟਰ ਮਨਮੋਹਨ ਸਿੰਘ ਦੀ ਰਹਿਮਤ ਕਿ ਬਹੁਤ ਸਾਰਾ ਕਰਜ਼ਾ ਉਹਨਾਂ ਮੁਆਫ ਕਰ ਦਿੱਤਾ। ਪਰ ਸਵਾਲ ਚੋਂ ਸਵਾਲ, ਸਵਾਲ ਚੋਂ ਸਵਾਲ, ਸਵਾਲ ਚੋਂ ਸਵਾਲ ਪੈਦਾ ਹੁੰਦੇ ਨੇ ਕਿ ਸਾਧੂ ਸਾਹਿਬ ਰਾਹੀਂ ਜੇ ਸੰਤ ਜਰਨੈਲ ਸਿੰਘ ਦੀ ਮੁਲਾਕਾਤ ਮਰਹੂਮ ਪ੍ਰਧਾਨ ਮੰਤਰੀ ਦੇ ਸੁਪੁੱਤਰ ਰਾਜੀਵ ਗਾਂਧੀ ਨਾਲ ਤੈਅ ਕੀਤੀ ਜਾ ਸਕਦੀ ਹੈ ਤੇ ਮੁਲਾਕਾਤ ਹੋਈ ਨਹੀਂ, ਹੋਈ ਕਿਉਂ ਨਹੀਂ ਤੇ ਹੋਰ ਕੁਝ ਕਿਉਂ ਨਾ ਕੀਤਾ ਜਾ ਸਕਿਆ? ਇਹ ਪੰਜਾਬ ਦੇ ਮਾੜੇ ਭਾਗ ਹੀ ਕਿਹਾ ਜਾ ਸਕਦਾ। ਕਿਉਂ ਸਨ ਇੰਨੇ ਮਾੜੇ ਭਾਗ ਪੰਜਾਬ ਦੇ? ਅੱਜ ਜਦੋਂ ਇੱਕ ਇੱਕ ਕਰਕੇ ਸੱਚ ਆ ਜਿਹੜਾ ਉਹ 100 ਛੱਪੜ ਪਾੜ ਕੇ ਵੀ ਬਾਹਰ ਆ ਜਾਂਦਾ ਹੈ ਤੇ ਸੱਚ ਆ ਵੀ ਉਹਨਾਂ ਲੋਕਾਂ ਦੇ ਮੂੰਹ ਤੋਂ ਆਪ ਮੁਹਾਰੇ ਬਾਹਰ ਰਿਹਾ ਤੇ ਜਿਹੜੇ ਇਸ ਦੇ ਸਾਕਸ਼ਾਤ ਗਵਾਹ ਸਨ ਤੇ ਜਿਨ੍ਹਾਂ ਨੂੰ ਚਸ਼ਮਦੀਦ ਗਵਾਹ ਆਖਿਆ ਜਾਂਦਾ ਹੈ ਤੇ ਚਸ਼ਮਦੀਦ ਜਿਹੜੇ ਮੁਲਾਕਾਤਾਂ ਕਰਵਾਉਣ ਤੱਕ ਜਾਂਦੇ ਸਨ, ਆਖਰ ਉਹ ਕੁਝ ਕਰ ਕਿਉਂ ਨਾ ਸਕੇ, ਉਹ ਫੇਲ ਕਿਉਂ ਹੋ ਗਏ? ਤੇ ਇਤਿਹਾਸ ਇਹਨਾਂ ਗੱਲਾਂ ਦਾ ਜਵਾਬ ਮੰਗਦਾ ਹੈ। ਇਤਿਹਾਸ ਪੁੱਛਦਾ ਹੈ ਕਿ ਜਦੋਂ ਪੰਜਾਬ ਨੂੰ ਅੱਗ ਲੱਗੀ ਹੋਈ ਸੀ, ਜਦੋਂ ਪੰਜਾਬ ਲਈ ਬਹੁਤ ਕੁਝ ਕਰ ਸਕਣ ਵਾਲੇ ਵੀ ਲੋਕ ਕੁਝ ਕਿਉਂ ਨਾ ਕਰ ਸਕੇ? ਉਹ ਲੋਕ ਕਿੱਥੇ ਅੱਜ ਐਡੀਆਂ ਐਡੀਆਂ ਗੱਲਾਂ ਕਰਦੇ ਨੇ, ਕਿਉਂ ਕਰਦੇ ਨੇ? ਉਹ ਘਰ ਜਿਹੜੇ ਉੱਜੜ ਗਏ, ਉਹ ਪੁਲਿਸ ਵਾਲਿਆਂ ਦੇ ਪਰਿਵਾਰ ਜਾਂ ਪੁਲਿਸ ਵਾਲੇ ਮੁਲਾਜ਼ਮ ਜਿਹੜੇ ਇਸ ਸਾਰੇ ਕਾਰੇ ਦੀ ਭੇਟ ਚੜ੍ਹ ਗਏ ਤੇ ਇਸ ਸਿਆਸੀ ਮਾਹੌਲ ਦੀ ਭੇਟਾ ਚੜ੍ਹੇ ਉਹਨਾਂ ਲੱਖਾਂ ਲੋਕਾਂ ਨੂੰ, ਪਰਿਵਾਰਾਂ ਨੂੰ ਜਿਹੜੇ ਲਾਸ਼ਾਂ ਤਾਂ ਬਣ ਗਏ, ਪਰ ਉਹ ਆਪਦੇ ਘਰਦਿਆਂ ਨੂੰ ਨਸੀਬ ਨਾ ਹੋ ਸਕੇ, ਭਾਵੇਂ ਉਹ ਪੁਲਿਸ ਵਾਲੇ ਸਨ ਤੇ ਭਾਵੇਂ ਆਮ ਲੋਕ ਸਨ, ਭਾਵੇਂ ਲਹਿਰ ਨਾਲ ਸੰਬੰਧਿਤ ਲੋਕ ਸਨ, ਤੇ ਉਹ ਲਾਸ਼ਾਂ ਤੇ ਬਣ ਗਏ, ਪਰ ਆਪਦੇ ਘਰਦਿਆਂ ਨੂੰ ਉਹਨਾਂ ਦਾ ਸੰਸਕਾਰ ਤੱਕ ਨਸੀਬ ਨਾ ਹੋ ਸਕਿਆ। ਤੇ ਇਸ ਸਾਰੇ ਕਾਸੇ ਦੇ ਸਾਕਸ਼ਾਤ ਗਵਾਹ ਲੋਕ ਅੱਜ ਜਿਹੜੀਆਂ ਗੱਲਾਂ ਕਰਦੇ ਨੇ ਤੇ ਉਦੋਂ ਜਦੋਂ ਪਾਵਰ ਸੀ, ਦੋਨੋਂ ਪਾਸੇ ਤਾਲਮੇਲ ਰੱਖਦੇ ਸਨ, ਉਦੋਂ ਸਫਲ ਕਿਉਂ ਨਾ ਹੋ ਸਕੇ? ਉਦੋਂ ਸਾਡੀ ਸੋਚ ਕਿੱਥੇ ਸੀ? ਜੇ ਉਦੋਂ ਸਾਡੀ ਸੋਚ ਕਾਮਯਾਬ ਨਾ ਹੋ ਸਕੀ ਤੇ ਉਦੋਂ ਅਸੀਂ ਐਡੇ ਵੱਡੇ ਖੂਨੀ ਕਾਰੇ ਦੇ ਵਿੱਚੋਂ ਕੁਝ ਨਾ ਖੱਟ ਸਕੇ ਤੇ ਅੱਜ ਅਸੀਂ ਉਸ ਪਾਸੇ ਨੂੰ ਤੁਰ ਕੇ ਕੀ ਖੱਟ ਸਕਾਂਗੇ? ਇਹ ਬਹੁਤ ਸਾਰੇ ਸਵਾਲ ਨੇ ਜਿਹੜੇ ਆਪ ਮੁਹਾਰੇ ਕੈਪਟਨ ਅਮਰਿੰਦਰ ਸਿੰਘ ਦੇ ਬਿਆਨ ਤੋਂ ਬਾਅਦ ਉੱਭਰਵੇਂ ਰੂਪ ਵਿੱਚ ਸਾਡੇ ਸਾਰਿਆਂ ਦੇ ਸਾਹਮਣੇ ਆ ਜਾਂਦੇ ਨੇ। ਇਹ ਬਹੁਤ ਵੱਡੇ ਸਵਾਲ ਨੇ। ਗੱਲ ਕਰਾਂਗੇ, ਫੇਰ ਕਰਾਂਗੇ, ਦੁਬਾਰਾ ਕਰਾਂਗੇ। ਫਿਲਹਾਲ ਇੰਨਾ ਹੀ। ਵੇਖਦੇ ਰਹੋ ਸਾਡਾ ਚੈਨਲ Awaaz E Khalak। ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ। ਸਤਿ ਸ੍ਰੀ ਅਕਾਲ।